ਕਾਪੀ ਪੈਨ ਇਸ ਲਈ ਕਿਉਂਕਿ ਆਪਾਂ ਅੱਜ ਰਾਸ਼ਨ ਲੈਣ ਜਾ ਰਹੇ ਹਾਂ। ਇੱਥੇ ਲਿਖ ਲੈਂਦੇ, ਕਿਹੜਾ ਮਹੀਨਾ ਚੱਲ ਰਿਹਾ? ਜੁਲਾਈ।
तू समझा? हाँ। नहीं, तू समझा नहीं।
ਹਾਂ, ਮੈਂ
ਫਿਰ ਜੇ ਗੱਡੀ 'ਚ ਬਹਿਣਾ, ਜੀਭ ਬੰਦ ਕਰਕੇ ਬਹਿਣਾ, ਜੀਭ ਕੰਟਰੋਲ 'ਚ ਰੱਖਣੀ ਆ। ਜਿਹੜੀ ਓਵਰ ਚੱਲਦੀ ਨੇ, ਇਹਨੂੰ ਨਹੀਂ ਚਲਾਉਣਾ ਹੈਗਾ ਇੰਨਾ।
रुको जरा, सबर करो।
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸਟਾਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog. ਅੱਜ ਦੇ ਵਲੌਗ ਦੀ ਸ਼ੁਰੂਆਤ ਆਪਾਂ ਕਰਾਂਗੇ ਕਾਪੀ ਪੈਨ।
ਕਿਤੇ ਕਾਪੀ ਤੇ ਕੁਕੀ ਆਂਟੀ ਦੀ ਬਰਥਡੇ ਪਾਰਟੀ ਵਾਲਾ ਵਰਸਟ ਐਕਸਪੀਰੀਅੰਸ ਤਾਂ ਨਹੀਂ ਲਿਖਣਾ? ਉਹ ਦਿਨ ਕਹਿੰਦੀ ਸੀ ਨਾ, ਅੱਜ ਦਾ ਦਿਨ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ, ਤੇ ਕਿਤੇ ਤੂੰ ਅੱਜ ਸੁਨਹਿਰੀ ਅੱਖਰ ਪਾਉਣ ਤਾਂ ਨਹੀਂ ਲੱਗੀ?
ਕਾਪੀ ਪੈਨ ਕਿਉਂ? ਕਾਪੀ ਪੈਨ ਇਸ ਲਈ ਕਿਉਂਕਿ ਆਪਾਂ ਅੱਜ ਰਾਸ਼ਨ ਲੈਣ ਜਾ ਰਹੇ ਹਾਂ। ਇੱਥੇ ਲਿਖ ਲੈਂਦੇ, ਕਿਹੜਾ ਮਹੀਨਾ ਚੱਲ ਰਿਹਾ? ਜੁਲਾਈ।
ਓ ਮਾਈ ਗॉड, ਅੱਜ ਫਿਰ ਲਿਸਟ ਬਣਾਉਣ ਲੱਗੀ ਆ। ਅਸਲ ਦੇ ਵਿੱਚ ਨਾ ਇਹ ਲਿਸਟ ਕੋਈ ਇਤਿਹਾਸਿਕ ਜੰਗ ਦੀ ਤਿਆਰੀ ਨਾਲੋਂ ਘੱਟ ਨਹੀਂ। ਅੱਜ ਤੋਂ ਕੁਝ ਪੱਕਾ ਅਨਰਥ ਹੋਣੇ ਵਾਲਾ ਹੈ, ਕਿਉਂਕਿ ਪਿਛਲੀ ਵਾਰ ਵੀ ਇਹਨੇ ਬਹੁਤ ਬਵਾਲ ਕੀਤਾ ਸੀ।
ਜੀ ਇਹ ਤਾਂ ਮੈਂ ਖਾਂਦੀ ਹੁੰਦੀ ਵੀ ਨਹੀਂ ਹੈਗੀ। ਆ ਫਰਨੈਲ, ਆ ਗੰਦੀ ਜੀ ਫਰਨੈਲ, ਸਵੇਰੇ ਸਵੇਰੇ ਮੂਡ ਖਰਾਬ ਕਰਕੇ ਰੱਖ ਦਿੱਤਾ।
ਯਾਦ ਆਇਆ?
ਪੈਨ ਹੀ ਨਹੀਂ ਚੱਲਦਾ। ਲੈ ਰੁਕ ਜੋ। ਮਹੀਨੇ 'ਚ ਇੱਕ ਵਾਰ ਮੈਨੂੰ ਪੈਨ ਦੀ ਲੋੜ ਪੈਂਦੀ, ਉਦੋਂ ਵੀ ਇਹ ਸਹੀ ਪੈਨ ਨਹੀਂ ਮੈਨੂੰ ਦਿੰਦੇ ਹੈਗੇ ਬੱਚੇ।
ਪੈਨ ਨੂੰ ਮਾਰ ਚਲਾ ਕੇ ਦੇਵ ਜੀ ਤੇ ਕਹਿ, ਇਹੋ ਜਿਹੇ ਪੈਨ ਮੈਂ ਯੂਜ਼ ਨਹੀਂ ਕਰਦੀ, ਇਹ ਮੇਰੇ ਸਟੈਂਡਰਡ ਨੂੰ ਮੈਚ ਨਹੀਂ ਕਰਦੇ।
अरे बाप रे, ये तो धोती खोल रहा है।
ਪੈਨ ਕੀ ਕਰੇ, ਪੈਨ ਤਾਂ ਵਿਚਾਰਾ ਆਪ ਅੰਦਰੋਂ ਕੰਬੀ ਜਾਂਦਾ। ਉਹਨੂੰ ਪਤਾ ਮਹੀਨੇ ਬਾਅਦ ਇੱਕ ਅੱਧੀ ਵਾਰੀ ਮੈਨੂੰ ਵਰਤਦੀ ਆ, ਉਦਣ ਘਰ 'ਚ ਭਾਰੀ ਸੰਕਟ ਜ਼ਰੂਰ ਆਉਂਦਾ।
तू समझा? हाँ। नहीं, तू समझा नहीं।
5 ਕਿਲੋ। ਚਲੋ ਗਾਇਜ਼, ਹੁਣ ਮੇਰੇ ਦੇਵ ਜੀ ਲਿਖਣਗੇ ਰਾਸ਼ਨ। ਸਭ ਤੋਂ ਪਹਿਲਾਂ ਚੀਨੀ ਲਿਖੋ। ਇਹਨਾਂ ਦੀ ਹੈਂਡ ਰਾਈਟਿੰਗ ਦੇਖਿਓ, ਉੱਪਰ ਵਾਲੀ ਮੇਰੀ ਸੀਗੀ, ਆ ਡਾਕਟਰਾਂ ਵਾਲੀ ਹੈਂਡ ਰਾਈਟਿੰਗ।
ਪੱਤੀ ਕਿੰਨੀ ਹੈ?
ਮੇਰੀ ਹੈਂਡ ਰਾਈਟਿੰਗ ਬਹੁਤ ਸੋਹਣੀ।
ਓ ਯਾਰ, ਪੱਤੀ ਕਿੰਨੀ ਲੈਣੀ ਹੈ?
ਸੁਣ ਲਈ ਕਰਸਿਵ ਹੈਂਡਰਾਈਟਿੰਗ ਦੀ ਤਾਰੀਫ। ਕਈ ਵਾਰੀ ਤਾਂ ਐਵੇਂ ਲੱਗਦਾ ਹੁੰਦਾ ਕਿ ਇਹਦੇ ਘਰ ਵਾਲੇ ਦਾ ਵਲੌਗ ਬਣਾਉਣ ਦੇ ਵਿੱਚ ਜਮਾਂ ਵੀ ਇੰਟਰਸਟ ਨਹੀਂ। ਉਹ ਕਈ ਵਾਰੀ ਕੀ, ਡੇਲੀ ਹੀ ਇਹਦੇ ਘਰ ਵਾਲੇ ਦਾ ਮੂੰਹ ਐਵੇਂ ਹੀ ਬਣਾਇਆ ਹੁੰਦਾ ਤੇ ਮੱਚਿਆ ਸੜਿਆ ਹੀ ਵਲੌਗ ਦੇ ਵਿੱਚ ਬੋਲਦਾ। ਮੋਸਟਲੀ ਨਾ ਬੰਦਿਆਂ ਨੂੰ ਹੁੰਦਾ ਕਿ ਮੇਰੀ ਇਮੇਜ ਖਰਾਬ ਲੱਗਦੀ ਆ, ਤਾਂ ਮੈਂ ਬਾਹਰ ਅੰਦਰ ਤਾਂ ਆਪਦੇ ਆਪ ਨੂੰ ਵਧੀਆ ਸ਼ੋਅ ਕਰਾਂ, ਪਰ ਇਹਨਾਂ ਵਲੌਗਰਾਂ ਨੇ ਓਰੀਜਨੈਲਿਟੀ ਦੇ ਨਾਮ ਤੇ ਬਕਵਾਸ ਵਿਖਾਉਣੀ ਵੀ ਸ਼ੁਰੂ ਕਰਤੀ। ਜਿਹੜੀ ਇਹ ਲਾਈਨ ਬੋਲਦੇ ਹੁੰਦੇ ਆ ਨਾ ਕਿ ਤੁਸੀਂ ਸਾਡੀ ਫੈਮਿਲੀ ਆ, ਉਹਨੂੰ ਇਹ ਇੰਨਾ ਸੀਰੀਅਸ ਲੈ ਜਾਂਦੇ ਆ ਕਿ ਸੋਸ਼ਲ ਮੀਡੀਆ ਨੂੰ ਹੀ ਘਰ ਬਣਾ ਲੈਂਦੇ ਆ। ਜੋ ਗਾਲੀ ਗਲੋਚ, ਜੋ ਲੜਾਈ, ਸਾਰਾ ਕੁਝ ਵਲੌਗ 'ਚ। ਈਵਨ ਕਿ ਕਮਲ ਆਂਟੀ ਤਾਂ ਵਲੌਗ ਦੇ ਵਿੱਚ ਬਾਥਰੂਮ ਸੀਟ ਵੀ ਵਿਖਾ ਦਿੰਦੀ ਆ। ਬਾਕੀ ਇਹ ਵਲੌਗ ਨਹੀਂ, ਰਾਸ਼ਨ ਦੀ ਬਾਇਓਪਿਕ ਲੱਗਦੀ ਆ। ਵੀ ਪੁੱਛਣ ਵਾਲਾ ਹੋਵੇ ਵੀ ਹੁਣ ਤੁਸੀਂ ਸਾਨੂੰ ਕੱਲੀ ਕੱਲੀ ਚੀਜ਼ ਦਿਖਾਓਗੇ? ਪਹਿਲਾਂ ਲਿਸਟ ਤਿਆਰ ਹੁੰਦੀ, ਫਿਰ ਕਲਾਈਮੈਕਸ ਆਊਗਾ, ਰਾਸ਼ਨ ਲੈਣ ਗਏ, ਤੇ ਫਿਰ ਸਸਪੈਂਸਫੁਲ ਐਂਡਿੰਗ ਹੋਊਗੀ, ਘਰ ਆ ਕੇ ਰਾਸ਼ਨ ਕੀਤਾ ਅਨਬਾਕਸ। ਸਿੱਧੀ ਸਿੱਧੀ ਅਪਡੇਟ ਦੇਣ ਦੀ ਥਾਂ ਤੁਸੀਂ ਕੰਟੈਂਟ ਨੂੰ ਸਲੋ ਮੋਸ਼ਨ 'ਚ ਤੋੜ ਤੋੜ ਕੇ ਪੈਸਾ ਵਸੂਲ ਕਰਦੇ ਆ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਸੇਮ ਵਲੌਗ 'ਚ ਇੱਕੋ ਚੀਜ਼ ਤਿੰਨ ਵਾਰੀ ਵੇਖ ਕੇ ਫਿਰ ਵੀ ਲੋਕ ਲਿਖਦੇ ਆ, ਵਾਹ ਜੀ ਵਾਹ, ਕਿਆ ਐਡੀਟਿੰਗ ਹੈ, ਕਿਆ ਕੰਟੈਂਟ ਹੈ, ਸੁਪਰ ਵਲੌਗ ਦੀਦੀ, ਮਜ਼ਾ ਆਇਆ। ਮਤਲਬ ਲੋਕਾਂ ਦੇ ਸਬਰ ਦਾ ਲੈਵਲ, ਓ ਮਾਈ ਗॉड, ਇਹਨਾਂ ਦੇ ਸਬਰ ਦਾ ਲੈਵਲ ਤਾਂ ਨਾਸਾ 'ਚ ਸਟੱਡੀ ਹੋਣਾ ਚਾਹੀਦਾ।
ਸ਼ੈਂਪੂ ਇਸ ਵਾਰੀ ਡਵ ਲਿਆਣੇ ਆ।
ਤੇ ਆਹ ਡਵ ਹੀ ਹੈ।
ਮਤਲਬ ਇਹ ਵਾਲੇ ਡਵ ਨਹੀਂ, ਦੂਜੇ। ਟ੍ਰੈਸਮੇ ਬੇਕਾਰ ਸੀ ਬਿਲਕੁਲ, ਟ੍ਰੈਸਮੇ ਦੇ ਸ਼ੈਂਪੂ।
ਇਹਨਾਂ ਦੀਆਂ ਹਰਕਤਾਂ ਵੇਖ ਕੇ ਲੱਗਦਾ ਇਹਨਾਂ ਨੇ ਰਾਸ਼ਨ ਲਿਆਉਣ ਤੋਂ ਪਹਿਲਾਂ ਹੀ ਲੜ ਪੈਣਾ। ਵਾਕਈ ਯਾਰ, ਕਮਲ ਬਿਹੇਵ ਇਦਾਂ ਕਰਦੀ ਆ ਜਿਵੇਂ ਪਟਿਆਲਾ ਦੀ ਮਹਾਰਾਣੀ ਹੋਵੇ। ਅਜੇ ਵੀ ਮੌਕਾ, ਕੈਮਰਾ ਬੰਦ ਕਰਕੇ ਲਿਸਟ ਲਿਖ ਲਓ, ਕਿਉਂਕਿ ਇਹ ਦੋਵੇਂ ਨਾ ਇੱਕ ਦੂਜੇ ਤੋਂ ਵੱਧ ਕੇ ਆ, ਨਾ ਉਹ ਘੱਟ ਤੇ ਨਾ ਉਹ, ਤੇ ਫਿਰ ਇਹ ਕੈਮਰੇ ਦੀ ਪਰਵਾਹ ਵੀ ਨਹੀਂ ਕਰਦੇ। ਤੇ ਸਭ ਤੋਂ ਵੱਡੀ ਗੱਲ, ਜੋ ਕੁਝ ਕੈਮਰੇ 'ਚ ਕੈਪਚਰ ਹੋਇਆ ਹੁੰਦਾ ਉਹ ਸੋਸ਼ਲ ਮੀਡੀਆ ਤੇ ਅਪਲੋਡ ਵੀ ਕਰ ਦਿੰਦੇ ਆ।
ਆ ਵੀ ਨਹੀਂ ਸਾਬਣ ਲਿਆਣੇ, ਐਕਸਪਰਟ, ਇਹ ਬੇਕਾਰ ਹੈ, ਇਸ ਚ ਬਦਬੂ ਆਉਂਦੀ ਆ।
ਤੈਨੂੰ ਤਾਂ ਸਾਬਣ ਚੋਂ ਵੀ ਬਦਬੂ ਆਉਂਦੀ ਆ। ਮੈਂ ਤਾਂ ਅੱਜ ਤੱਕ ਇਹੀ ਸੁਣਿਆ ਸੀ ਵੀ ਸਾਬਣ ਨਾਲ ਗੰਦਗੀ ਮੁੱਕਦੀ ਆ, ਤੇ ਇੱਥੇ ਇਹ ਸਾਬਣ ਨੂੰ ਹੀ ਕ੍ਰਿਮੀਨਲ ਡਿਕਲੇਅਰ ਕਰੀ ਬੈਠੀ ਆ। ਮੈਂ ਤਾਂ ਅੱਜ ਤੱਕ ਵੇਖਿਆ ਨਹੀਂ ਵੀ ਸਾਬਣ ਦੇ ਵਿੱਚੋਂ ਬਦਬੂ ਆਉਂਦੀ ਹੋਵੇ। ਸਪੈਸ਼ਲੀ ਨਾ ਉਹਨਾਂ ਨੇ ਫ੍ਰੈਗਰੈਂਸਸ ਪਾਈਆਂ ਹੁੰਦੀਆਂ ਹਰ ਇੱਕ ਚੀਜ਼ 'ਚ।
बात तो सही है।
ਦੇਵ ਅੰਕਲ, ਤੁਸੀਂ ਐਂ ਕਰੋ, ਲੋਕਲ ਚੀਜ਼ਾਂ ਤਾਂ ਇਹਨੂੰ ਪਸੰਦ ਆਉਣੀਆਂ ਹੀ ਨਹੀਂ, ਤੁਸੀਂ ਇੱਕ ਪਰਫਿਊਮ ਦੀ ਬੋਟਲ ਲੈ ਕੇ ਸਾਰੇ ਰਾਸ਼ਨ ਤੇ ਸਪਰੇਅ ਕਰ ਦਿਓ। ਪਰ ਹਾਂ, ਇਹ ਧਿਆਨ ਰੱਖਿਓ ਕਿ ਪਰਫਿਊਮ ਬ੍ਰਾਂਡਡ ਹੋਵੇ, ਕਿਉਂਕਿ ਲੋਕਲ ਚੀਜ਼ਾਂ ਤੋਂ ਇਹਨੂੰ ਐਲਰਜੀ ਆ। ਐਵੇਂ ਸਾਰੇ ਤੁਹਾਡੇ ਕੀਤੇ ਕਰਾਏ ਤੇ ਪਾਣੀ ਫਿਰ ਜਾਣਾ।
ਚੀਨੀ ਪੱਤੀ ਉਹ ਵੀ।
ਜੀ।
ਹਾਂ।
ਮੇਰਾ ਨਾ ਬੀਪੀ ਜਿਹਾ ਲੋ ਲੱਗਦਾ ਵਾ।
ਉਹਨੂੰ ਉਹ ਲੈ ਕੇ ਦੇ ਬੁੱਕ ਭਰ ਕੇ ਨੂਣ ਦੀ।
ਨੂਣ ਦੀ ਬੁੱਕ ਭਰ ਕੇ ਮੈਂ ਕੀ ਕਰਨੀ?
ਮਤਲਬ ਕੋਲੀ 'ਚ ਪਾ ਕੇ ਨਮਕ ਲੈ ਕੇ ਦੇ ਮੰਮਾ।
ਕੁਛ ਤਾਂ ਹੈ ਦੇਵ, ਜਲਦੀ ਚੱਲੋ, ਮੇਰਾ ਬੀਪੀ ਲੋ ਲੱਗ ਰਿਹਾ ਵਾ, ਪਤਾ ਨਹੀਂ ਵਧਿਆ ਹੋਇਆ ਕਿ ਘਟਿਆ, ਕੁਛ ਤਾਂ ਹੋ ਰਿਹਾ ਮੇਰੇ ਸਰੀਰ ਦੇ ਵਿੱਚ।
ਉਹਦਾ ਬੀਪੀ ਲੋ ਆ, ਟੇਸਟ ਨਹੀਂ। ਹਸਬੈਂਡ ਵੀ ਕਮਾਲ ਦਾ, ਜਿਹੜਾ ਕਹਿੰਦਾ ਬੁੱਕ ਭਰ ਕੇ ਨੂਨ ਲਿਆ ਦੋ। ਇਹਦੀ ਹੈਂਡ ਰਾਈਟਿੰਗ ਹੀ ਡਾਕਟਰਾਂ ਵਾਲੀ ਆ, ਕੰਮ ਨਹੀਂ। ਜੇ ਕਿਤੇ ਇਹ ਡਾਕਟਰ ਹੁੰਦਾ ਤਾਂ ਆਈਸੀਯੂ 'ਚ ਪੇਸ਼ੈਂਟ ਦਾ ਬੀਪੀ ਥੱਲੇ ਜਾ ਰਿਹਾ ਹੋਣਾ ਸੀ ਤੇ ਇਹਨੇ ਕਹਿਣਾ ਸੀ, ਚੱਲ ਕੋਈ ਨਾ, ਏਸੀ ਵੀ ਥੱਲੇ ਜਾ ਕੇ ਹੀ ਕੰਮ ਕਰਦਾ, ਸੋ ਤੂੰ ਵੀ ਰਿਲੈਕਸ ਕਰ। ਤੇ ਇਹ ਪ੍ਰਿਸਕ੍ਰਿਪਸ਼ਨ 'ਚ ਪੇਸ਼ੈਂਟਸ ਨੂੰ ਲਿਖ ਕੇ ਦਿੰਦਾ, ਨਮਕ ਸਵੇਰ ਸ਼ਾਮ, ਮਿਰਚ ਮੂਡ ਦੇ ਨਾਲ, ਹਲਦੀ ਰੋਜ਼ ਮੈਂਡੇਟਰੀ। ਬਾਕੀ ਤੂੰ ਨਾ ਅੱਜ ਬੀਪੀ ਲੋ ਕਰਕੇ ਹੀ ਬਚ ਗਿਆ, ਨਹੀਂ ਉਹਨੇ ਤੇਰਾ ਬੀਪੀ ਵਧਾ ਕੇ ਹੀ ਛੱਡਣਾ ਸੀ।
ਜਹਾਜ਼। ਕਿ ਨਹੀਂ? ਮੈਨੂੰ ਤਾਂ ਫਸਾ ਤਾ ਕਰਨ ਦਾ, ਚਲੋ ਠੀਕ ਆ।
ਬਸ ਯਾਰ, ਜਾਣ ਦੇ।
ਡ੍ਰੀਮ ਕੰਟਰੀ ਚ ਆ ਗਈ ਆਪਣੀ। ਮੈਨੂੰ ਸਾਲੇ ਨੇ ਫਸਾਤਾ ਇਹਨੇ ਬਸ। ਯਾਰ, ਇਹਨਾਂ ਦਾ ਫੁਰ ਹੋ ਜਾਣਾ, ਦੇਖੀ ਜਾਈਂ।
ਆਹ ਏਦਾਂ ਦੇ ਘਰ ਮੈਨੂੰ ਵਧੀਆ ਲੱਗਦਾ।
ਇੰਡੀਆ 'ਚ ਵਲੌਗ ਬਣਾਉਂਦੇ ਸੀ ਤਾਂ ਸੈਲੀਬ੍ਰਿਟੀ ਫੀਲ ਲੈਂਦੇ ਸੀ, ਕਿੰਮੀ ਨਾਲ ਕਦੇ ਲਵ ਸਟੋਰੀ ਵਲੌਗ, ਕਦੇ ਸਰਪ੍ਰਾਈਜ਼ ਵਲੌਗ, ਕਦੇ ਟਰੈਵਲ ਵਲੌਗ ਤੇ ਕਦੇ ਪਾਰਟੀ ਵਲੌਗ, ਤੇ ਹੁਣ ਕੰਮ ਕਰਨਾ ਪੈਂਦਾ। ਇਸੇ ਕਰਕੇ ਹੱਦੋਂ ਹੀ ਵੱਧ ਫਰਸਟ੍ਰੇਟਡ ਆ। ਹੁਣ ਨਾ ਇੰਡੀਆ ਵਾਲੇ ਦਿਨ ਭਰ ਭਰ ਕੇ ਯਾਦ ਆਉਂਦੇ ਆ ਵੀ ਇੱਕ ਉਹ ਟਾਈਮ ਸੀ ਜਦੋਂ ਸਟਰਗਲ ਦੇ ਨਾਮ ਤੇ ਕਿੰਮੀ ਦੇ ਪੋਜ਼ਿਸ ਤੋਂ ਹੀ ਕਮਾਈ ਹੋ ਜਾਂਦੀ ਸੀ, ਤੇ ਇੱਕ ਟਾਈਮ ਆ ਜਿੱਥੇ ਸਟਰਗਲ 'ਚ ਦੋ ਦੋ ਸ਼ਿਫਟਾਂ ਲਾਉਣੀਆਂ ਪੈਂਦੀਆਂ।
ਤੈਨੂੰ ਲੋਕਾਂ ਨੇ ਕਿੰਨੀਆਂ ਕੱਢੀਆਂ ਤੇ ਮੈਂ ਕੱਢਦਾ ਸਾਰਿਆਂ ਨੂੰ।
ਕੋਈ ਚੱਕਰ, ਮੈਂ ਕਿਹੜਾ ਸੁਣਨੀਆਂ ਕੱਢੀਆਂ।
ਲੈ, ਅਜੇ ਤਾਂ ਕੱਢਣੀਆਂ।
ਕੋਈ ਚੱਕਰ ਆਹ
ਮੇਰੇ ਮੋਹਰੇ ਆ ਗਈ ਨਾ ਤੂੰ ਲਾਇਸੈਂਸ ਬਣਾ ਕੇ।
ਦਾ ਘਰ ਨਹੀਂ ਦੇਖੇ ਕਿੰਨੇ ਸੋਹਣੇ ਸਜਾਇਆ ਸੀ।
ਮੈਂ ਕਹਿੰਦਾ ਪਿਆ ਜਦੋਂ ਮੇਰੇ ਮੋਹਰੇ ਆਏ ਕਿਤੇ ਲਾਇਸੈਂਸ ਬਣਾ ਕੇ
ਉਹਨੇ ਆਹ ਘਰ ਦੇਖੋ ਕਿੱਡੇ ਕਿੱਡੇ ਵੱਡੇ ਐ।
ਯਾਰ, ਇਹਨੂੰ ਮੈਂ ਕਦੇ ਨਹੀਂ।
ਓਏ ਦੇਖੀ ਤਾਂ ਸਹੀ, ਦੇਖ ਕਿੱਡੇ ਕਿੱਡੇ ਵੱਡੇ ਐ।
ਪਤਾ ਮੈਂ ਇੱਥੇ ਰਿਹਾ, ਤੂੰ ਹੁਣ ਆਈ ਆ, ਮੈਂ ਤਾਂ ਸਾਲ
ਆ ਯਾਰ, ਉਦਾਂ ਦਾ ਦੇਖ ਘਰ ਕਿੱਡੇ ਕਿੱਡੇ ਵੱਡੇ ਐ।
ਯਾਰ, ਇਹ ਬੰਦਾ ਸੀਰੀਅਸਲੀ ਕਿੰਨਾ ਰੂਡ ਆ। ਅਸਲ 'ਚ ਨਾ ਗਲਤੀ ਇਹਦੀ ਵੀ ਨਹੀਂ, ਕਿੰਮੀ ਨੂੰ ਘਰ ਸੋਹਣੇ ਲੱਗਦੇ ਆ ਤੇ ਇਹਨੂੰ ਇਹ ਘਰ ਦੇਖਣ ਦੇ ਚੱਕਰ 'ਚ ਜੋ ਡਿਪਰੈਸ਼ਨ ਮਿਲਿਆ, ਉਹਨੂੰ ਟੋਲਰੇਟ ਕਰਨ ਦੀ ਹਿੰਮਤ ਹੈ ਨਹੀਂ ਇਹਦੇ 'ਚ। ਹਾਂ, ਪਰ ਇੰਡੀਆ ਦੇ ਵਿੱਚ ਕਿੰਮੀ ਨੂੰ ਟੋਲਰੇਟ ਕਰਨ ਦੀ ਥੋੜੀ ਬਹੁਤ ਕੋਸ਼ਿਸ਼ ਕੀਤੀ ਸੀ, ਉਹ ਵੀ ਇੱਥੇ ਆ ਕੇ ਨਾਕਾਮਯਾਬ ਹੋ ਗਈ, ਕਿਉਂਕਿ ਹੁਣ ਉਹਦੇ ਵਲੌਗਸ ਤੋਂ ਐਸ਼ ਪ੍ਰਸਤੀ ਨਹੀਂ ਨਾ ਹੁੰਦੀ।
ਮੈਂ ਤੁਹਾਨੂੰ ਦੱਸਤੀ ਜਦੋਂ ਕਹਿੰਦਾ ਨਾ ਮੇਰੇ ਮੂਹਰੇ ਕਰਨ ਆ ਗਈ ਤੂੰ ਲਾਇਸੈਂਸ ਬਣਾ ਕੇ ਗੱਡੀ ਲੈ ਕੇ ਇੱਥੇ।
ਦੇਖੀ ਤਾਂ ਜਾਈ ਤੂੰ ਉਹਨੇ ਸੀ you ਸੂਨ ਆ ਹੁਣ ਤਾਂ ਸੀ
ਚਪੇੜਾ ਗੱਡੀ ਲਾ ਕੇ ਮਾਰਨੀ ਆ ਮੈਂ। ਜੇ ਤਾਂ ਮੇਰੇ ਏਦਾਂ ਮੂਹਰੇ ਕਿਤੇ ਲਾਤੀ ਨਾ ਬ੍ਰੇਕ, ਕਿਤੇ ਮੈਂ ਥੱਲੇ ਲਾਉਣਾ ਪਹਿਲਾਂ ਗੱਡੀ ਚੋਂ, ਥੱਲੇ ਆ ਪਹਿਲਾਂ ਤੂੰ ਇੱਧਰ।
I will sue you. I will sue you.
ਸੂ ਤਾਂ ਮੈਂ ਤੇਰੀ ਕਰ ਦੂੰ ਇੱਕ ਮਿੰਟ 'ਚ, ਠੀਕ ਦੇਖੀ ਤਾਂ।
I will see you.
ਆਈ ਗੱਡੀ ਦੀ ਦੋ ਚਪੇੜਾਂ ਤੇਰੇ ਛੱਡਣੀਆਂ ਥੱਲੇ ਲਾ ਕੇ।
ਗਾਲ ਕਿਹਨੂੰ ਕੱਢੀ ਆ?
ਗਾਲ ਕਦੋਂ ਕੱਢੀ ਮੈਂ?
ਆ ਉਹਨੇ ਕਿਹਾ ਸਾਰੀ ਗੱਡੀ ਦੀ।
ਜਦੋਂ ਤੱਕ ਕਿੰਮੀ ਦੇ ਸਿਰੋਂ ਖਰਚਾ ਚੱਲਦਾ ਸੀ ਤਾਂ ਕਿੰਮੀ ਦੀਆਂ ਤਾਰੀਫਾਂ ਦੇ ਪੁਲ ਬੰਨ੍ਹ ਦਿੰਦਾ ਸੀ। ਇੰਨੀਆਂ ਤਾਰੀਫਾਂ ਕਰਦਾ ਸੀ, ਸੁਣ ਸੁਣ ਲੋਕਾਂ ਨੂੰ ਵੀ ਡਾਇਬੀਟੀਜ਼ ਹੋ ਗਈ ਸੀ। ਮੇਰੀ ਕਿੰਮੀ ਕੁਈਨ ਆ, ਮੇਰੀ ਲਾਈਫ ਦੀ ਲਾਈਟ ਆ, ਤੇ ਹੁਣ ਕਹਿੰਦਾ ਬਿਜਲੀ ਦਾ ਬਿੱਲ ਆ। ਹੁਣ ਸਾਲੀ ਤੋਂ ਥੱਲੇ ਗੱਲ ਹੀ ਨਹੀਂ ਕਰਦਾ। ਹੁਣ ਸੋਲਮੇਟ ਤੋਂ ਸਿੱਧੀ EMI ਮੇਟ ਹੋ ਗਈ।
अरे बाप रे, ये तो धोती खोल रहा है।
ਬਦਤਮੀਜ਼ ਹੀ ਉਦੋਂ, ਤੈਨੂੰ ਪਤਾ ਤੇਰਾ।
Same to you.
ਅੱਧੇ ਅੱਧੇ ਸਾਨੂੰ ਕਹਿੰਦੇ ਲੜਾਈ ਬਹੁਤ ਸੋਹਣੀ ਕਰਦੇ ਲੋਕ ਕਹਿੰਦੇ ਰਹਿੰਦੇ ਆ। ਤੇ ਸਾਡੀ ਸੱਚੀ ਲੜਾਈ ਹੁੰਦੀ, ਚਪੇੜਾਂ ਤਾਂ ਤੇ ਇੰਨੀਆਂ ਪੈਣੀਆਂ ਨਾ ਤੁਹਾਨੂੰ ਦੱਸਾਂ ਮੈਂ।
ਹਾਂ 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 ਮੈਨੂੰ ਇੰਨਾ ਗੁੱਸਾ ਉਹ ਦੇਖਿਆ ਆਈ ਉਦਣ ਗੱਲ ਕਿ ਨਹੀਂ, ਕੈਲਸਿਟੀ ਪੀਜ਼ਾ ਪਹਿਲਾਂ ਇਹ ਆ।
ਹਾਂ।
ਹਾਂ, ਮੇਰੇ ਵਕੀਲ ਪਤਾ ਕਿੰਨੇ ਹੁੰਦੇ ਮਗਰ ਪੇ।
ਤੈਨੂੰ ਜਿਹੜੀ ਗੱਲ 'ਚ ਮੈਂ ਪੁੱਛਿਆ।
ਹਰ ਵਾਰ ਮੇਰੀ ਬੇਇੱਜ਼ਤੀ ਕਰਨੇ, ਮੇਰੀ ਬੇਇੱਜ਼ਤੀ।
ਚੱਲ ਯਾਰ, ਥੱਲੇ ਉਤਰ ਇੱਥੇ।
ਮੈਂ ਇੱਥੋਂ ਤਾਂ ਮੈਂ ਤੁਰ ਕੇ ਵੀ ਚੱਲ ਜਾਣਾ ਵੇ ਕੀ ਆ।
ਮੈਂ ਲਾ ਵੀ ਦਿੰਦਾ ਉਹਨਾਂ ਦਾ, ਮੇਰਾ ਪਤਾ ਨਹੀਂ
ਮੈਂ ਉੱਤਰ ਵੀ।
ਉਹ ਤਾਂ ਤੇਰੀ ਇਰੀਟੇਸ਼ਨ ਤੋਂ ਹੀ ਪਤਾ ਲੱਗਦਾ ਵੀ ਤੂੰ ਸੱਚੀਓ ਹੀ ਲੜਦਾ। ਲੋਕ ਪਤਾ ਨਹੀਂ ਕਿਹੋ ਜਿਹੇ ਆ ਜਿਹੜੇ ਕਹਿੰਦੇ ਕਿ ਤੁਹਾਡੀ ਲੜਾਈ ਸਾਨੂੰ ਬਹੁਤ ਐਂਟਰਟੇਨ ਕਰਦੀ ਆ। ਫਿਰ ਨਾ ਨਾਲ ਨਾਲ ਤੁਹਾਨੂੰ ਇਹ ਕਮੈਂਟ ਵੀ ਆਉਣਾ ਚਾਹੀਦਾ ਵੀ ਕਿੰਮੀ ਕਿੰਨੀ ਸਟਰੋਂਗ ਆ ਜੋ ਹਰ ਚੀਜ਼ ਟੋਲਰੇਟ ਕਰ ਲੈਂਦੀ ਆ। ਫਿੱਟੇ ਮੂੰਹ ਇਹੋ ਜਿਹੇ ਲੋਕਾਂ ਦੇ ਜੋ ਲੜਾਈ ਨੂੰ ਵੀ ਐਪਰੀਸ਼ੀਏਟ ਕਰੀ ਜਾਂਦੇ ਆ ਤੇ ਫਾਈਟ ਨੂੰ ਕਿਊਟ ਕਨਫਲਿਕਟ ਦੱਸਦੇ ਆ। ਤੁਹਾਨੂੰ ਬੇਸ਼ੱਕ ਮਜ਼ਾਕ ਲੱਗਦਾ ਹੋਵੇ, ਪਰ ਉਹ ਆਪਦੀ ਮਾਨਸਿਕ ਹਾਲਤ ਐਕਸਪੋਜ਼ ਕਰਦਾ ਪਿਆ।
बात तो सही है।
ਕਿਆ ਯਾਰ?
ਚੱਲ ਚੱਲ, ਉੱਤਰ ਭੱਜ।
ਹਾਂ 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 ਮੈਂ
ਫੇਰ ਜੇ ਗੱਡੀ 'ਚ ਬਹਿਣਾ, ਜੀਭ ਬੰਦ ਕਰਕੇ ਬਹਿਣਾ, ਜੀਭ ਕੰਟਰੋਲ 'ਚ ਰੱਖਣੀ ਆ। ਜਿਹੜੀ ਓਵਰ ਚੱਲਦੀ ਨਹੀਂ, ਇਹਨੂੰ ਨਹੀਂ ਚਲਾਉਣਾ ਹੈਗਾ ਇੰਨਾ।
ਜੀਭ ਤਾਂ ਬੰਦ ਉਹਨੇ ਆ ਕਿਆ ਕਚਰਾ ਜਿਹਾ ਰੱਖ ਦਿੱਤਾ।
ਤੇ ਮੈਂ ਹੁਣ ਕਚਰੇ ਚੱਕਿਆ ਕਰਾਂ?
ਯਾਰ, ਇਹ ਕਿਵੇਂ ਦਾ ਬੰਦਾ, ਇਹਦੇ 'ਚ ਭੋਰਾ ਵੀ ਪੇਸ਼ੈਂਸ ਹੈ ਨਹੀਂ, ਹਰ ਗੱਲ ਤੇ ਉੱਧੜ ਉੱਧੜ ਪੈਂਦਾ।
ਵੈਸੇ ਲੱਗਦਾ ਜ਼ਿਆਦਾ ਹੀ ਤੰਗ ਆਇਆ ਪਿਆ ਇਹ ਕਿੰਮੀ ਤੋਂ। ਜੇ ਉਹਨੇ ਜੀਭ ਬੰਦ ਕਰ ਲਈ, ਤੇਰੇ ਆਹ ਵਲੌਗ ਕਿੱਥੋਂ ਚੱਲਣੇ ਆ? ਜਿਹੜਾ ਆਹ ਮਾੜਾ ਮੋਟਾ ਖਰਚਾ ਚੱਲੀ ਜਾਂਦਾ, ਇਹ ਵੀ ਹਟ ਜੂ। ਇੰਨਾ ਚੜੀਤਾ ਬੰਦਾ, ਉਹਨੂੰ ਤਾਂ ਗੱਲ ਹੀ ਨਹੀਂ ਕਰਨ ਦਿੰਦਾ, ਹਰ ਗੱਲ ਕੱਟ ਦਿੰਦਾ। ਵੈਸੇ ਆ ਮੂੰਹ ਬੰਦ ਰੱਖਣ ਵਾਲੀ ਗੱਲ ਨਾ ਕਿੰਮੀ ਨੂੰ ਇਹਨੂੰ ਕਹਿਣੀ ਚਾਹੀਦੀ ਸੀ, ਕਿਉਂਕਿ ਇਹਦੇ ਮੂੰਹ ਚੋਂ ਵਰਡਸ ਨਹੀਂ, ਬਕਵਾਸ ਹੀ ਨਿਕਲਦੀ ਆ।
ਬੈਠਾ ਇਹ ਜਿਹਨੂੰ ਜਿਹਨੂੰ ਦੇਖਿਆ ਕਮੈਂਟ ਕਰੋ।
ਬਾਹਰ ਜਾ ਕੇ ਦਿਖਾ ਦੀ ਤਾਂ ਕਮੈਂਟ ਕਰੋ ਨਾ ਹੋਇਆ ਤੇਰਾ।
ਆ ਦੇ।
ਆਲੀ ਕਮੈਂਟ ਦੀ।
ਉਹ ਕੀ ਹੋ ਸਾਲੀ ਸਾਲੀ ਲਾਇਆ ਤੂੰ ਨਵੀਆਂ ਗੱਲਾਂ।
ਉਹ ਕੀ ਚੱਲ। ਚੱਲ ਗੱਡੀ ਚ ਥੱਲੇ ਉੱਤਰ।
ਜ਼ਿਆਦਾ ਨਹੀਂ ਬੋਲਣਾ।
ਲੈ ਕੈਮਰੇ ਦੇ ਸਾਹਮਣੇ ਕਿਵੇਂ ਅਬਿਊਜ਼ ਕਰੀ ਜਾਂਦਾ ਤੇ ਕਿੰਮੀ ਦੇ ਪੇਰੈਂਟਸ ਤੇ ਰਿਲੇਟਿਵਸ ਕਿੰਨੇ ਅਸ਼ੇਮਡ ਹੋਣਗੇ। ਬਾਕੀ ਅਬਿਊਜ਼ਿਵ ਲੈਂਗੁਏਜ ਰਹਿ ਗਈ ਇੱਕ ਪਾਸੇ, ਇਹ ਲੋਕ ਚੱਕ ਕੇ ਵਲੌਗ ਵੀ ਉਵੇਂ ਅਪਲੋਡ ਕਰ ਦਿੰਦੇ ਆ। I don't know, ਕਿੰਮੀ ਨੂੰ ਪਤਾ ਨਹੀਂ ਫਰਕ ਪੈਂਦਾ ਕਿ ਨਹੀਂ ਪੈਂਦਾ, ਪਰ ਇਹ ਗੱਲ ਪੱਕੀ ਆ ਕਿ ਇੰਨਾ ਸਭ ਕੁਝ ਲੋਕਾਂ ਦੇ ਐਂਟਰਟੇਨਮੈਂਟ ਲਈ ਤਾਂ ਨਹੀਂ ਕਰ ਸਕਦੇ। ਰਿਐਲਿਟੀ ਦੇ ਵਿੱਚ ਇਹ ਪਵਨੇ ਦੀ ਸੱਚਾਈ ਆ, ਜਿਹੜੀ ਇਵੈਂਚੁਅਲੀ ਜ਼ਹਿਰ ਵਾਂਗੂ ਬਾਹਰ ਆਉਂਦੀ ਆ।
ਤੇਰਾ ਕਿਆ ਐਵੇਂ ਪਖੰਡਣ ਜੀ ਮੀ।
ਪਿੰਡ ਨੂੰ ਚੱਲੀਏ।
ਮੈਂ ਰਹਿ ਗਿਆ ਸੀ, ਹੁਣੇ ਵਿਆਹ ਕਰਾਉਣਾ ਸੀ ਜਿਹੜਾ ਜਲਦੀ ਐ ਨਹੀਂ।
ਦੇਖੀ ਕਿਹੜਾ ਦੇਖਦਾ।
ਹਜੇ ਕੀ ਹੋਇਆ, ਹੁਣ ਡਾਈਵੋਰਸ ਲੈ ਲਾ। ਪਤਾ ਨਹੀਂ ਤਾਂ ਇਹਨੂੰ ਕਿੰਮੀ ਤੋਂ ਇੰਨੀ ਪ੍ਰੋਬਲਮ ਆ ਤੇ ਪਤਾ ਨਹੀਂ ਵਿਆਹ ਤੋਂ ਬਾਅਦ ਆਈ ਜ਼ਿੰਮੇਵਾਰੀ ਤੋਂ, ਕਿਉਂਕਿ ਪੰਜਾਬ ਤਾਂ ਇਹਨੇ ਕਦੇ ਕੰਮ ਨਹੀਂ ਕੀਤਾ ਸੀ ਤੇ ਇੱਥੇ ਆ ਕੇ ਇਹਨੂੰ ਲਾਈਫ ਦੀ ਰਿਐਲਿਟੀ ਫੇਸ ਕਰਨੀ ਪਈ ਆ। ਬਾਕੀ ਗਾਇਜ਼, ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਕਰਦੇ ਹਾਂ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਨਾਲ ਦੀ ਨਾਲ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।